ਰਾਜੇ ਨਾਲ। ਤੇ ਦੇਖੋ ਜੀ ਸੂਟ ਦਾ ਕਲਰ ਕਿੰਨਾ ਪਿਆਰਾ। ਜੋ ਬਣਾਉਣਾ ਬਣਾਓ, ਮੈਨੂੰ ਤਾਂ ਦੇ ਦਿਓ, ਕੌਲੀ ਤਾਂ ਮੈਂ ਖਾ ਲੂੰਗੀ। ਕਿਉਂ ਵੀ ਤੁਸੀਂ ਸਿੰਪਲ ਤੇ ਖਰਾਬ ਹੋ ਜੂ ਮੇਕਅਪ, ਦੇਖ ਲਓ ਫਿਰ।
ਆਂਟੀ, ਤੁਸੀਂ ਸਿਆਣੇ ਬਿਆਣੇ ਹੈਗੇ ਜੇ ਤੇ ਸਾਨੂੰ ਤੁਹਾਨੂੰ ਦੱਸਦਿਆਂ ਸ਼ਰਮ ਆਉਂਦੀ ਆ ਕਿ ਤੁਸੀਂ ਵਲੌਗ ਬਾਅਦ ਵਿੱਚ ਬਣਾ ਲਿਓ, ਪਰ ਜਿਹੜਾ ਕੰਮ ਕਰਵਾ ਰਹੇ ਹੋ ਪਹਿਲਾਂ ਉਹ ਤਾਂ ਕੰਮ ਕਰਵਾ ਲਓ, ਫਿਰ ਬਾਅਦ ਵਿੱਚ ਵਲੌਗ ਬਣਾ ਲਿਓ। ਸਾਰਾ ਦਿਨ ਤੁਹਾਡੇ ਕੋਲ ਵਲੌਗ ਬਣਾਉਣ ਵਿੱਚ ਹੀ ਆ। ਕਿੱਦਾਂ ਦੇ ਲੱਛਣ ਕਰਦੇ ਹੋ? ਫਿਰ ਤੁਸੀਂ ਕਹਿੰਦੇ ਹੋ ਕਿ ਲੋਕ ਸਾਨੂੰ ਮਾੜਾ ਬੋਲਦੇ ਆ।
ਰੋਸਟਰ ਕਹਿੰਦਾ ਕਿ ਮਹਿੰਗੇ ਪਾਰਲਰ 'ਚ ਜਾਣਾ ਨੀਲਮ ਨੇ। ਆਪਾਂ ਜਾਂਦੇ, ਸਾਡੀ ਕੁੜੀ ਐਚ ਡੀ ਸਿੱਖੀ ਹੋਈ, ਆਪਾਂ ਇੱਥੇ ਕਰਾ ਲੈਂਦੇ ਆ। ਉਹ ਦਿਨ ਬਰਥਡੇ ਸੀ ਤਾਂ ਨਹੀਂ ਕਰਾਇਆ ਸੀ। ਮੈਨੂੰ ਵੀ ਆਉਂਦਾ ਪਾਰਲਰ ਦਾ, ਮੈਂ ਖੁਦ ਨੇ ਕੀਤਾ ਹੋਇਆ, ਤੀਹ ਸਾਲ ਕੰਮ ਕੀਤਾ ਪਾਰਲਰ ਦਾ। ਤੇ ਪਰਾਂਦਾ ਤੈਨੂੰ ਗੁੱਤ ਵਿੱਚ ਕੁੰਡਲਾਂ ਹਾਣ ਦਿਆ।
ਆਂਟੀ, ਕਿਹੜੇ ਰੋਸਟਰ ਤੁਹਾਨੂੰ ਕਹਿੰਦੇ ਆ ਕਿ ਮਹਿੰਗੇ ਪਾਰਲਰ ਜਾਂ ਸਸਤੇ ਪਾਰਲਰਾਂ ਦੇ ਵਿੱਚ ਤੁਸੀਂ ਜਾਂਦੇ ਹੋ ਜਾਂ ਨਹੀਂ ਵੀ ਜਾਂਦੇ ਹੋ? ਕੌਣ ਕਹਿੰਦਾ ਏ? ਪਰ ਤੁਸੀਂ ਆਹ ਲੱਛਣ ਕੀ ਕਰ ਰਹੇ ਹੋ? ਤੁਹਾਡਾ ਆਪਣਾ ਕੰਮ ਆ, ਤੁਸੀਂ ਮੇਕਅਪ ਕਰਵਾਉਣਾ ਜਿੱਥੋਂ ਮਰਜ਼ੀ ਕਰਵਾਓ, ਪਰ ਵਲੌਗ ਬਾਅਦ ਵਿੱਚ ਬਣਾ ਲਿਓ। ਆਪਣਾ ਹਾਲਤ ਦੇਖੋ ਕਿ ਆਪਾਂ ਕਿਹੜੀ ਹਾਲਤ ਦੇ ਵਿੱਚ ਬੈਠੇ ਆ।
ਦੀ ਔਰ ਮੇਰੇ ਨਾਲ ਨੇ ਨੈਂਸੀ ਦੀ, ਕਿਰਨ ਦੀ, ਕਿਰਨ।
ਕਿਰਨ ਮਿਸ ਕਿਰਨ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੀਆਂ ਬਾਰੇ ਬੋਲੋ ਦੀਦੀ ਕੁਛ।
ਤੀਆਂ ਬਾਰੇ, ਤੀਆਂ ਬਹੁਤ ਵਧੀਆ ਸਾਡਾ ਸੱਭਿਆਚਾਰਕ ਤਿਉਹਾਰ ਹੈ।
ਲਓ ਜੀ, ਹੁਣ ਇਹ ਵੀ ਆ ਗਈਆਂ ਤੀਆਂ ਦੇ ਤਿਉਹਾਰ ਦੇ ਵਿੱਚ ਤੇ ਹੁਣ ਇਹਨਾਂ ਦੇ ਦੇਖਦੇ ਕਿ ਇਹਨਾਂ ਨੇ ਕੀ ਲੱਛਣ ਖਿਲਾਰੇ ਇੱਥੇ।
ਸੋ ਮੈਂ ਜੇ ਅ, ਇਸ ਇਵੈਂਟ ਦੀ ਗੱਲ ਕਰਾਂ, ਮੇਰੇ ਨਾਲ ਨੇ ਕਮਲ ਪਟਿਆਲਾ ਤੋਂ। ਪਲੀਜ਼ ਮੈਮ ਆ ਜਾਓ, ਇਹ ਵਲੌਗਿੰਗ ਕਰਦੇ ਨੇ, come from this side. ਸੋ ਜੇ ਮੈਂ ਪੰਜਾਬ ਦੀ ਵਿਰਾਸਤ ਦੀ ਗੱਲ ਕਰਾਂ, ਸਾਰਿਆਂ ਸ਼ਾਇਦ ਤੁਹਾਨੂੰ ਜਾਣਕਾਰੀ ਹੋਏਗੀ ਜਿਹੜੇ ਬੱਚੇ ਬੋਲ ਸੁਣ ਨਹੀਂ ਸਕਦੇ।
ਲਓ ਜੀ, ਪਹੁੰਚ ਗਈ ਕਮਲ ਪਟਿਆਲਾ। ਇਹ ਸੰਭਾਲਣਗੇ ਆਪਣਾ ਪੰਜਾਬੀ ਸੱਭਿਆਚਾਰ, ਵਿਰਾਸਤ, ਜੋ ਵੀ ਇਹ ਕਹਿੰਦੇ ਆ ਨਾ, ਹੁਣ ਇਹ ਸੰਭਾਲਣਗੇ। ਆਪਾਂ ਨੂੰ ਥੋੜ੍ਹਾ ਇਹਨਾਂ ਚੀਜ਼ਾਂ ਬਾਰੇ ਪਤਾ ਹੈ। ਇਹ ਜਿਹੜੇ ਵਲੌਗਰ ਆ, ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ ਕਿ ਸੱਭਿਆਚਾਰ ਨੂੰ ਕਿਵੇਂ ਬਚਾਉਣਾ ਹੈ। ਇਹ ਬਚਾਉਣਗੇ ਜਿਨ੍ਹਾਂ ਨੇ ਗਾਲਾਂ ਲੈ ਕੇ ਅੱਜ ਤੱਕ ਇੱਥੋਂ ਤੱਕ ਆ ਗਏ ਆ? ਕੀ ਸਿੱਖਿਆ ਦਿੰਦੇ ਲੋਕਾਂ ਨੂੰ ਜਿਹੜੇ ਤੁਸੀਂ ਇਹਨਾਂ ਨੂੰ ਮੂੰਹ ਚੁੱਕ ਕੇ ਤੇ ਬੁਲਾ ਲੈਂਦੇ ਹੋ ਵਿਹਲੜਾਂ ਨੂੰ?
Thank you so much ਤੇ ਪਰਮਾਤਮਾ ਤੁਹਾਨੂੰ। ਹਾਂਜੀ ਕਮਲ, ਤੁਸੀਂ ਵੀ ਦੋ ਸ਼ਬਦ ਸਾਂਝੇ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ ਪਟਿਆਲੇ ਤੋਂ ਤੇ ਬਸ ਅਸੀਂ ਵਲੌਗ ਬਣਾਉਂਦੇ ਹਾਂ।
ਲਓ ਜੀ, ਉਹਨਾਂ ਨੇ ਇਹਨਾਂ ਨੂੰ ਕਿਹਾ ਹੈ ਕਿ ਦੋ ਸ਼ਬਦ ਬੋਲੋ ਤੇ ਅੱਗੋਂ ਮੈਡਮ ਨੇ ਕਹਿ ਦਿੱਤਾ ਕਿ ਅਸੀਂ ਵਲੌਗ ਬਣਾਉਂਦੇ ਆ ਤੇ ਅੱਗੇ ਵੀ ਕੁਝ ਬੋਲ। ਅ- ਤੂੰ ਤਾਂ ਸੱਭਿਆਚਾਰ ਬਾਰੇ ਇੱਥੇ ਗੱਲ ਕਰਨ ਆਈ ਸੀ, ਵਿਰਾਸਤ ਬਾਰੇ ਗੱਲ ਕਰਨ ਆਈ ਸੀ, ਸੱਭਿਆਚਾਰ ਤੂੰ ਸੰਭਾਲਣਾ ਸੀ ਤੇ ਇੱਥੇ ਫਿਰ ਦੋ ਸ਼ਬਦ ਬੋਲਦੀ ਨਾ, ਫੇਰ ਹੀ ਤਾਂ ਗੱਲ ਬਣਦੀ ਨਾ ਕਿ ਕੋਈ ਆਇਆ ਹੈ ਇੱਥੇ ਚੀਫ ਗੈਸਟ। ਤੇ ਤੂੰ ਤੇ ਅੱਗੋਂ ਕੁਝ ਸਪੀਚ ਹੀ ਨਹੀਂ ਦਿੱਤੀ। ਅੱਗੋਂ ਕਹਿੰਦੀ ਮੈਂ ਤਾਂ ਵਲੌਗਰ ਆ। ਉਹਨਾਂ ਨੂੰ ਦੱਸ ਕਿ ਅਸੀਂ ਇੱਥੋਂ ਤੱਕ ਕਿਵੇਂ ਆਏ ਆ। ਅਸੀਂ ਗਾਲਾਂ ਲੈ ਕੇ ਆਏ ਆ, ਅਸੀਂ ਲੋਕਾਂ ਨੂੰ ਬੇਵਕੂਫ ਬਣਾ ਕੇ ਇੱਥੋਂ ਤੱਕ ਆਏ ਆ ਤੇ ਅਸੀਂ ਉਹੀ ਕੰਮ ਫੇਰ ਕਰਦੇ ਆ। ਆਪਣੇ ਅਸੀਂ ਪਰਸਨਲ ਚੀਜ਼ਾਂ ਲੋਕਾਂ ਨੂੰ ਦਿਖਾਉਂਦੇ ਆ, ਬੇਵਕੂਫ।
ਆਟਾ ਚਾਹੀਦਾ, ਜਲਦੀ ਕਰ।
ਜੀ, ਜਿਨ੍ਹਾਂ ਨੂੰ ਬੁਲਾਇਆ ਸੀ ਨਾ ਇਹਨਾਂ ਨੇ ਵਿਰਸਾ ਸੰਭਾਲਣ ਵਾਸਤੇ, ਤੇ ਉਹਨਾਂ ਤੋਂ ਆਟੇ ਵਾਲੀ ਚੱਕੀ ਨਹੀਂ ਚੱਲਦੀ ਤੇ ਇਹ ਸੰਭਾਲਣਗੇ ਆਪਣਾ ਵਿਰਸਾ ਤੇ ਇਹ ਸੰਭਾਲਣਗੇ ਸੱਭਿਆਚਾਰ, ਜਿਨ੍ਹਾਂ ਨੂੰ ਖੁਦ ਨੂੰ ਨਹੀਂ ਕੁਝ ਪਤਾ। ਤੇ ਅੱਗੋਂ ਇਹ ਮਤਲਬ ਤੁਸੀਂ ਕਿਹੜੇ ਕੰਮ ਵਾਸਤੇ ਉਹਨਾਂ ਨੇ ਤੁਹਾਨੂੰ ਬੁਲਾਇਆ ਏ ਤੇ ਆਏ ਕਿਹੜੇ ਕੰਮ ਵਾਸਤੇ ਆ? ਇੱਥੇ ਸਿਰਫ ਰੀਲਾਂ ਇਕੱਠੀਆਂ ਕਰਨ ਵਾਸਤੇ ਆਏ ਆ ਤੇ ਵਲੌਗ ਬਣਾਉਣ ਵਾਸਤੇ ਆਏ ਆ। ਹੋਰ ਇਹਨਾਂ ਨੂੰ ਆਉਂਦਾ ਜਾਂਦਾ ਕੀ? ਸਪੀਚ ਤੈਨੂੰ ਕਹਿਣ ਵਾਸਤੇ ਕਿਹਾ ਤੇ ਤੂੰ ਬੋਲ ਦਿੱਤਾ ਕਿ ਅਸੀਂ ਤਾਂ ਵਲੌਗਰ ਆ। ਕਰਦੀ ਨਾ ਫਿਰ ਉਹੀ ਗੱਲ ਤੁਸੀਂ।
ਈਵਨਿੰਗ ਵਾਲੇ ਫੰਕਸ਼ਨ ਤੇ ਪਹੁੰਚ ਚੁੱਕੇ ਹਾਂ। ਇਹ ਹੈਗਾ ਐਚ ਡੀ ਰੈਜ਼ੀਡੈਂਸੀ ਤੇ
ਮੈਡਮਾਂ ਨੇ ਪਹਿਲਾਂ ਇੱਕ ਪ੍ਰੋਗਰਾਮ ਅਟੈਂਡ ਕੀਤਾ ਤੇ ਹੁਣ ਦੂਸਰੀ ਜਗ੍ਹਾ ਤੇ ਆ ਗਏ ਆ, ਕਿ ਇੱਕ ਦਿਨ ਦੇ ਵਿੱਚ ਇਹਨਾਂ ਨੇ ਦੋ ਦੋ ਪ੍ਰੋਗਰਾਮ ਅਟੈਂਡ ਕੀਤੇ ਆ ਤੇ ਐਡਾ ਹੀ ਕੀ ਜ਼ਰੂਰੀ ਸੀ ਕਿ ਇਹਨਾਂ ਨੂੰ ਤੁਸੀਂ ਬੁਲਾਉਣਾ ਸੀ? ਤੀਆਂ ਦਾ ਤਿਉਹਾਰ ਤੇ ਵੈਸੇ ਉਹ ਹੁੰਦਾ ਹੈ ਜਿਹੜਾ ਮਤਲਬ ਕਿ ਜਿਵੇਂ ਪਹਿਲੇ ਜ਼ਮਾਨੇ ਦੇ ਵਿੱਚ ਮਨਾਉਂਦੇ ਹੁੰਦੇ ਸੀ, ਇਹ ਤੀਆਂ ਦੇ ਤਿਉਹਾਰ ਮਨਾਏ ਜਾਂਦੇ ਸੀ, ਕੁੜੀਆਂ ਰਲ ਮਿਲ ਕੇ ਗਿੱਧਾ ਪਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਬੋਲੀਆਂ ਪਾਉਂਦੀਆਂ ਸੀ, ਕਿੰਨਾ ਵਧੀਆ ਹੁੰਦਾ ਸੀ। ਹੁਣ ਹੁਣ ਤੀਆਂ ਦਾ ਤਿਉਹਾਰ ਤੁਹਾਨੂੰ ਘੱਟ ਲੱਗਦਾ ਏ ਤੇ ਸ਼ੋਸ਼ੇਬਾਜ਼ੀਆਂ ਜ਼ਿਆਦਾ ਲੱਗਦੇ ਆ, ਭਾਵੇਂ ਇਸ ਗੱਲ ਦਾ ਗੁੱਸਾ ਹੀ ਕਰੋ ਕੋਈ ਵੀ।
Thank you. Nancy Ghuman ਸਾਡੇ ਆਏ ਨੇ, ਬਹੁਤ ਬਹੁਤ ਸਵਾਗਤ ਹੈ ਜੀ।
ਲਓ ਜੀ, ਹੁਣ ਇਹਨਾਂ ਨੂੰ ਸਨਮਾਨਿਤ ਵੀ ਕਰ ਦਿੱਤਾ ਹੈ ਕਿ ਦੱਸ ਇਹਨਾਂ ਨੇ ਤੁਹਾਡੇ ਪੰਜਾਬ ਨੂੰ ਕੀ ਦੇਣ ਆ, ਕੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਹੈ, ਕੀ ਮੈਡਲ ਜਿੱਤ ਕੇ ਲਿਆਂਦੇ ਆ ਕਿ ਜਿਹੜੇ ਤੁਸੀਂ ਤੁਹਾਡੇ ਵਾਸਤੇ ਦੀਆਂ ਟਰੋਫੀਆਂ ਜਿੱਤ ਕੇ ਲਿਆਏ ਆ ਖੇਡਾਂ ਦੇ ਵਿੱਚ ਆ, ਕੋਈ ਕੀ ਚੰਗਾ ਕੰਮ ਕਰਦੇ ਆ, ਤੁਹਾਨੂੰ ਕੀ ਸਿਖਾਉਂਦੇ ਆ, ਤੁਹਾਡੇ ਬੱਚਿਆਂ ਨੂੰ ਕੀ ਸਿੱਖਿਆ ਦਿੰਦੇ ਆ? ਗਾਲਾਂ ਦਿਖ- ਦਿਖਾਉਂਦੇ ਆ ਕਿ ਆਪਣੇ ਹਸਬੈਂਡ ਤੇ ਵਾਈਫ ਦੇ ਵਿੱਚ ਬਸ ਗਾਲਾਂ ਹੀ ਰੱਖੋ। ਇਹ ਤੁਹਾਨੂੰ ਲੋਕੀ ਇਹ ਸਿੱਖਿਆ ਦਿੰਦੇ ਆ? ਇਹ ਬੋਲਣ ਦੀ ਤਾਂ ਇਹਨਾਂ ਨੂੰ ਭੋਰਾ ਜਿੰਨੀ ਵੀ ਅਕਲ ਨਹੀਂ ਹੁੰਦੀ ਕੀ ਕਿੱਥੇ ਬੋਲਣਾ, ਕਿਵੇਂ ਕੀ ਬੋਲਣਾ ਹੈ। ਡਰਾਮੇਬਾਜ਼ ਹੈਗੇ ਆ ਇਹ ਤੇ ਇਹਨਾਂ ਨੂੰ ਸਨਮਾਨਿਤ ਕਰਦੇ ਹੋ।
ਬੱਚੇ ਜ਼ਿਆਦਾ ਥੱਕ ਗਏ, ਭੁੱਖ ਲੱਗ
ये सब क्या देखना पड़ रहा है? अच्छा है मैं अंधा हूँ।
ਵਾਸਤੇ ਤੇ ਕੇਸਰ ਵਾਸਤੇ ਸਾਇਰਾ, ਸੌਰੀ। ਤੇ ਕਮਲ ਪਟਿਆਲਾ ਬਹੁਤ ਅੱਛਾ ਕੰਮ ਕਰ ਰਹੇ ਨੇ। ਕਾਫੀ ਟਾਈਮ ਤੋਂ ਦੇ ਵਲੌਗਸ ਮੈਂ ਦੇਖਦੀ ਸੀ, ਫਿਰ ਮੈਂ ਫੈਨ ਬਣ ਗਈ ਤੇ ਮੇਰੀ ਫਰੈਂਡ ਬਣ ਗਈ। ਸੋ ਸਾਰੇ ਕਮਲ ਨੂੰ ਵੀ ਫੋਲੋ ਕਰ ਲਓ, ਇਹਨਾਂ ਨੂੰ ਵੀ ਫੋਲੋ ਕਰ ਲਓ। ਆਲ ਦਾ ਵੈਰੀ ਬੈਸਟ ਬੱਚਿਓ, ਅੱਛੀ ਅੱਛੀ ਪਰਫਾਰਮੈਂਸ।
ਜਿਹੜੀ ਕਮਲ ਪਟਿਆਲਾ ਦੇ ਨਾਲ ਤੁਰੀ ਫਿਰਦੀ ਰਹਿੰਦੀ ਹੈ ਨਾ ਸਾਰਾ ਦਿਨ, ਇਹਦਾ ਵੀ ਮੈਂ ਨਹੀਂ ਕਿ ਮੋਟਾ ਹੀ ਦਿਮਾਗ ਆ। ਜੇ ਤੁਸੀਂ ਬੱਚਿਆਂ ਨੂੰ ਦੇਣੀ ਆ, ਕੋਈ ਚੰਗੀ ਸਿੱਖਿਆ ਦਿਓ ਕਿ ਪੜ੍ਹੋ ਲਿਖੋ, ਮਤਲਬ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੋ, ਕੋਈ ਖੇਡਾਂ ਵੱਲ ਹੋ, ਕੋਈ ਵਧੀਆ ਸਪੀਚ ਦਿਓ। ਬਟ ਇਹਨਾਂ ਨੇ ਕੀ ਕਿਹਾ ਹੈ ਕਿ ਆਪਣੇ ਨਾਲ ਜੁੜੇ ਹੋਏ ਆ ਕਮਲ ਪਟਿਆਲਾ, ਉਹ ਬਹੁਤ ਅੱਛੀ ਵਲੋਗਿੰਗ ਕਰਦੇ ਆ। ਕੀ ਵਲੋਗਿੰਗ ਅੱਛੀ ਕਰਦੇ ਆ? ਸਾਰਾ ਦਿਨ ਦੇ ਨੈਟ ਤੇ ਗਾਲਾਂ ਕੱਢਦੇ ਆ, ਜਲੂਸ ਕੱਢਦੇ ਆ, ਤੇ ਕੀ ਸਿੱਖਿਆ ਦਿੰਦੇ ਆ ਤੁਹਾਨੂੰ? ਕੋਈ ਦੇਣੀ ਹੈ, ਕੋਈ ਚੰਗੀ ਵਧੀਆ ਸਿੱਖਿਆ ਦਿਓ। ਇੱਕ ਇਹਨਾਂ ਨੂੰ ਪਤਾ ਨਹੀਂ ਕਿਉਂ ਬੁਲਾ ਲੈਂਦੇ ਆ ਵਿਹਲੇ ਕੇ ਥਾਂ ਦੇ। ਹੋਰ ਕੋਈ ਤੁਹਾਨੂੰ ਕੰਮ ਨਹੀਂ ਹੈਗਾ?
ਕਲਚਰ ਨੂੰ ਬਹੁਤ ਜ਼ਿਆਦਾ ਅੱਗੇ ਲੈ ਕੇ ਜਾਣਾ, ਨਾ ਕਿ ਵਲੌਗ ਦੇ ਵਿੱਚ ਗੰਦ ਪਾ ਕੇ, ਅਸ਼ਲੀਲਤਾ ਫੈਲਾ ਕੇ। ਆਪਣੇ ਪੰਜਾਬੀ ਸੱਭਿਆਚਾਰ ਨੂੰ ਸੂਟ ਐਂਡ ਸਲਵਾਰ ਐਂਡ ਸਾਰਾ ਕੁਝ ਪਰਾਂਦੇ ਵਗੈਰਾ, ਜਿਹੜਾ ਵੀ ਆਪਣੇ ਪੰਜਾਬੀ ਸੱਭਿਆਚਾਰ ਨੇ, ਉਹਨੂੰ ਆਪਣੇ ਵੀਡੀਓ ਦੇ ਥਰੂ ਆਪਾਂ ਸਾਰੇ ਅੱਗੇ ਲੈ ਕੇ ਜਾਵਾਂਗੇ। ਮੈਂ ਇਹੀ ਚਾਹੁੰਦੀ। Thank you.
अच्छा, ठीक है, समझ गया।
ਇਹ ਭੈਣ ਚੋਦ ਫੁੱਦੂ ਵਾਲੇ ਕੰਮ ਤੋਂ ਕਰਨਾ ਕਿਵੇਂ ਆ? ਕੰਜਰ ਦੇ ਘਰ ਉਹ ਖਤਮ ਨਹੀਂ ਹੁੰਦਾ। ਇਹ ਇਹ ਪਹਿਲਾਂ ਤੁਸੀਂ ਮੇਰੇ ਪਾਓ। ਲੈ ਭੈਣ ਦਾ, ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ। ਪਿਆਰ ਨਾਲ ਪਿਆਰ ਹੀ ਤੂੰ ਕਰ ਲੈ, ਜਿਹੜਾ ਕਰਨਾ। ਥੋੜਾ ਲੈ ਹੋ ਗਿਆ, ਕੋਈ ਨਾ, ਪੈ ਗਿਆ, ਚੱਲ ਖਤਮ ਕਰ, ਖਤਮ ਕਰ। ਕੀ ਹਿਸਾਬ ਯਾਰ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ। ਭੈਣ ਚੋਦ ਬਾਹਰ ਫੜੋ ਫੜੋ, ਚੱਲ ਕੱਟ।
ਇਹ ਉਹੀ ਆ ਨਾ ਕਮਲ ਪਟਿਆਲਾ, ਇਹ ਜਿਹੜੀ ਹੁਣੇ ਦੋ ਮਿੰਟ ਪਹਿਲਾਂ ਗਿਆਨ ਦਿੰਦੀ ਸੀ ਕਿ ਆਪਾਂ ਆਪਣੇ ਕਲਚਰ ਨੂੰ ਅੱਗੇ ਲੈ ਕੇ ਜਾਣਾ, ਆਪਾਂ ਆਪਣੇ ਸੱਭਿਆਚਾਰ ਨੂੰ ਬਚਾਉਣਾ ਹੈ। ਇਹ ਉਹੀ ਗਿਆਨ ਦਿੰਦੀ ਸੀ ਤੇ ਹੁਣ ਦੇਖ ਲਓ ਇਹਦੀ ਅਸਲੀਅਤ, ਜਿਹੜੀ ਗਾਲਾਂ ਲੈ ਕੇ, ਗਾਲਾਂ ਖਾ ਕੇ ਇੱਥੋਂ ਤੱਕ ਆਈ ਆ ਤੇ ਇਹ ਅੱਜ ਆਪਾਂ ਨੂੰ ਗਿਆਨ ਦੇ ਰਹੀ ਆ। ਉਹ ਤੈਨੂੰ ਨਾ ਯਾਦ ਕਰਾਉਣਾ ਪੈਂਦਾ ਹੈ ਕਿਉਂਕਿ ਤੂੰ ਭੁੱਲ ਜਾਂਦੀ ਆ ਕਿ ਮੈਂ ਕੀ ਲੱਛਣ ਕਰਦੀ ਆ। ਇਸ ਕਰਕੇ ਨਾ ਸਾਨੂੰ ਬਾਰ-ਬਾਰ ਇਹ ਕਲਿੱਪ ਰਿਪੀਟ ਕਰਨੀ ਪੈਂਦੀ ਆ। ਇੰਨੀਆਂ ਜ਼ਿਆਦੀਆਂ ਤੁਸੀਂ ਗਾਲਾਂ ਲੈ ਲੈ ਕੇ ਤੇ ਜਲੂਸ ਕੱਢਿਆ ਪਿਆ, ਸਾਨੂੰ ਵੀ ਗਾਲਾਂ ਕੱਟਣੀਆਂ ਪੈਂਦੀਆਂ ਏ। ਬੇਸ਼ਰਮੋ, ਤੁਹਾਨੂੰ ਤਾਂ ਸ਼ਰਮ ਹੈ ਨੀ ਗੀ।
ਗੜਬੜ ਹੋ ਗਈ ਆ। ਜਿਹੜੀ ਮੇਰੀ ਭੁੱਲਣ ਦੀ ਆਦਤ ਆ ਨਾ, ਉਹ ਕਿਸੇ ਦਿਨ ਸਿਆਪਾ ਹੋ ਗਿਆ ਇੱਕ, ਪਾਰਟੀ ਤੇ ਗਈ, ਆਪਣਾ ਪਰਸ ਹੀ ਉੱਥੇ ਛੱਡਿਆ ਹੀ। ਹੋਰ ਦੱਸੋ, ਮੈਂ ਆਪਣਾ ਪਰਸ ਹੀ ਉੱਥੇ ਛੱਡਿਆ ਹੀ, ਭੁੱਲਿਆ ਹੀ। ਪਤਾ ਨਹੀਂ ਮੇਰੀ ਭੁੱਲਣ ਦੀ ਆਦਤ ਕਦੋਂ ਜਾਊਗੀ। ਔਰ ਉਹਦੇ 'ਚ ਮੇਰਾ ਬਹੁਤ ਹੀ ਕੀਮਤੀ ਸਮਾਨ ਸੀਗਾ, ਬਹੁਤ ਕੀਮਤੀ ਸਮਾਨ ਸੀਗਾ। ਮੇਰੇ ਪਰਸ, ਮੇਰੇ ਸੋਨੇ ਦੇ ਟੋਪਸ ਸੀਗੇ, ਠੀਕ ਆ। ਉਹ ਉਤਾਰ ਕੇ ਮੈंने ਆਹ ਵਾਲੇ ਪਾਏ ਤੇ ਮੈਂ ਪਰਸ ਹੀ ਪਾ ਤੇ ਔਰ ਪਰਸ ਮੈਂ ਉੱਥੇ ਫੰਕਸ਼ਨ 'ਚ ਹੀ ਛੱਡਿਆ ਹੀ। ਭੋਲੇਨਾਥ ਜੀ ਕਰਨ ਮੇਰਾ ਸਮਾਨ, ਮੇਰੇ ਪਰਸ।
ਸਾਰਾ ਦਿਨ ਦੇ ਵਲੌਗ ਦੇ ਵਿੱਚ ਤੁਸੀਂ ਬਿਜ਼ੀ ਰਹਿੰਦੇ ਹੋ, ਆਪਣੇ ਸਮਾਨ ਵੱਲ ਤੁਸੀਂ ਨਹੀਂ ਧਿਆਨ ਦਿੰਦੇ, ਰੀਲਾਂ ਵੱਲ ਤੁਸੀਂ ਧਿਆਨ ਦਿੰਦੇ ਹੋ, ਤੇ ਉਹ ਤੇ ਭੋਲੇਨਾਥ ਵਿਚਾਰੇ ਜੇ ਕੀ ਕਰਨ ਕਿ ਉਹਨਾਂ ਨੇ ਹੁਣ ਤੁਹਾਡਾ ਕੀ ਠੇਕਾ ਲਿਆ ਹੈ ਕਿ ਤੁਹਾਡਾ ਸਾਰਾ ਸਮਾਨ ਉਹਨਾਂ ਨੇ ਸੰਭਾਲ ਕੇ ਰੱਖਣਾ। ਤੁਹਾਡਾ ਧਿਆਨ ਕਿੱਥੇ ਰਹਿੰਦਾ ਹੈ ਕਿ ਸਾਰਾ ਦਿਨ ਵਲੌਗਿੰਗ ਦੇ ਵਿੱਚ ਹੀ ਲੱਗੇ ਰਹਿੰਦੇ ਹੋ। ਤੁਹਾਨੂੰ ਫੋਨ ਨਹੀਂ ਤੁਹਾਡਾ ਚੇਤਾ ਭੁੱਲਦਾ। ਰੱਬ ਕਰਕੇ ਤੁਹਾਡਾ ਫੋਨ ਵੀ ਕਿਤੇ ਗੁੰਮ ਗੰਮ ਹੋ ਜੇ ਤੇ ਤੁਹਾਡੇ ਜਿਹੜੇ ਵਲੌਗ ਆ ਉਹ ਬਣ ਹੀ ਨਾ। ਕੀ ਜਲੂਸ ਕੱਢਿਆ ਹੈ। ਇਹਨਾਂ ਨੂੰ ਸਾਰਾ ਪਤਾ ਹੁੰਦਾ ਹੈ, ਸਿਰਫ ਇਹ ਨਾਟਕ ਕਰਦੇ ਆ, ਨਹੀਂ ਤੇ ਇਹਦੀ ਸ਼ਕਲ ਇਦਾਂ ਦੀ ਨਹੀਂ ਸੀ ਹੋਣੀ। ਦੱਸਿਆ ਹੀ ਉਹ ਅਕਸਰ ਕਿਸੇ ਨੇ ਫੋਨ ਕਰਕੇ ਕਿ ਤੇਰਾ ਇੱਥੇ ਸਮਾਨ ਪਿਆ ਹੈ।
Thank you ਯਾਰ।
ਪਹਿਲਾਂ ਦੀਦੀ ਪਹਿਲਾਂ ਦੀਦੀ ਆਪਣਾ ਸਮਾਨ, ਪਤਾ ਕੀ ਹੋਇਆ, ਮੈਂ ਰੋਟੀ ਖਾ ਕੇ ਨੱਚਣ ਗਈ ਹਾਂ ਤੇ ਮੈਂ ਪਰਸ ਦੇਖਿਆ ਤੇ ਪਰਸ ਪਿਆ ਸੀ। ਮੈਂ ਉਹਨੂੰ ਸੀ ਸ਼ਾਇਰਾ ਨੂੰ ਕਿਹਾ, ਮੈਂ ਕਿਹਾ ਸ਼ਾਇਰਾ ਦੀਦੀ ਦਾ ਪਰਸ ਲੱਗਾ, ਕਹਿੰਦੀ ਰੱਖ ਠੀਕ ਹੈ ਨਾ ਦੀਦੀ?
ਹੈਗਾ, ਠੀਕ ਹੈਗਾ ਮੇਰਾ ਸਮਾਨ ਹੈਗਾ, ਮੇਰੇ ਟੋਪਸ ਦੀ ਸੋਨੇ thank thank you so much.
ਨਹੀਂ, ਮੈਂ ਸਾਂਭ ਕੇ ਰੱਖਿਆ ਸੀ ਦੀਦੀ, ਸਾਂਭ ਕੇ।
ਵਿਚਾਰੀ ਕਿੰਨੀ ਵਾਰੀ ਬੋਲ ਰਹੀ ਆ, ਕਹਿੰਦੀ ਮੇਰੇ ਭੋਲੇਨਾਥ ਨੇ ਸਮਾਨ ਮੇਰਾ ਸਾਂਭ ਕੇ ਰੱਖਿਆ ਸੀ। ਉਹ ਕਹੀ ਜਾਂਦੀ ਹੈ ਕਿ ਮੈਂ ਤੇਰਾ ਦੀਦੀ ਸਮਾਨ ਸਾਂਭ ਕੇ ਰੱਖਿਆ ਸੀ। ਕਿ ਪਹਿਲਾਂ ਤੁਸੀਂ ਆਪਸ ਦੇ ਵਿੱਚ ਸਲਾਹ ਕਰ ਲਓ ਕਿ ਤੁਹਾਡਾ ਸਮਾਨ ਕਿਹਨੇ ਸਾਂਭ ਕੇ ਰੱਖਿਆ ਸੀ। ਦਰਅਸਲ ਤੁਹਾਡਾ ਦਿਮਾਗ ਹੀ ਇਦਾਂ ਦਾ ਹੈ ਕਿ ਤੁਹਾਡਾ ਸਾਰਾ ਦਿਨ ਫੋਨ ਦੇ ਵਿੱਚ ਧਿਆਨ ਰਹਿੰਦਾ ਹੈ। ਘਰ ਦੇ ਕੰਮਾਂ 'ਚ ਵੀ ਥੋੜ੍ਹਾ ਧਿਆਨ ਦਿਆ ਕਰੋ, ਜ਼ਿੰਮੇਵਾਰੀਆਂ ਜਿਹੜੀਆਂ ਤੁਹਾਡੇ ਸਿਰ 'ਤੇ ਪਈਆਂ ਨਾ, ਉਹਨਾਂ ਵੱਲ ਉਹਨਾਂ ਵੱਲ ਵੀ ਧਿਆਨ ਦਿਆ ਕਰੋ। ਬਸ ਇਕੱਲੀ ਵਲੋਗਿੰਗ ਦੇ ਵਿੱਚ ਹੀ ਨਾ ਲੱਗੇ ਰਿਹਾ ਕਰੋ ਕਿ ਅਸੀਂ ਇਸ ਟੌਪਿਕ 'ਤੇ ਵਲੋਗ ਬਣਾਉਣਾ। ਸਾਰਾ ਦਿਮਾਗ ਤੇ ਤੁਹਾਡਾ ਇਹਨਾਂ ਚੀਜ਼ਾਂ ਦੇ ਵਿੱਚ ਲੱਗ ਜਾਂਦਾ ਹੈ ਕਿ ਅੱਜ ਅਸੀਂ ਕਿਸ Song 'ਤੇ ਰੀਲ ਬਣਾਉਣੀ ਆ, ਵਿਹਲੜ ਕਿਸੇ ਥਾਂ ਦੇ।
ਮੇਰਾ ਸਮਾਨ ਮਿਲ ਗਿਆ। ਦੇਖੋ, ਇਹਦੇ ਵਿੱਚ ਮੇਰੇ ਪਰਸ ਦੇ ਵਿੱਚ ਸੀਗੇ ਮੇਰੇ tops. Thank you so much Bholenath ji ਨੇ ਮਿਹਨਤ ਦੀ ਜਿਹੜੀ ਕਮਾਈ ਸੀ ਉਹਨੂੰ ਕਿਤੇ ਨਹੀਂ ਜਾਣ ਦਿੱਤਾ। ਔਰ ਇਹਨਾਂ ਨੇ ਜਾਨ ਨਹੀਂ ਦੀਦੀ, ਮੇਰੇ ਕੋਲ ਸੀਗਾ, ਮੈਂ ਜਾਣ ਨਹੀਂ ਦਿੰਦੀ ਐਵੇਂ। ਯਾਰ, ਮੈਨੂੰ ਭੁੱਲਣ ਦੀ ਬੜੀ ਤਕੜੀ ਆਦਤ ਆ। ਉਹ ਨਾ ਗੇਟ ਮੈਂ ਨਹੀਂ ਤੇ ਮੈਨੂੰ ਨਾ ਭੁੱਲਣ ਦੀ ਬਹੁਤ ਕੋਈ ਮਤਲਬ ਕੋਈ ਨਾ ਭੁੱਲਕੜ ਕਿੱਦਾਂ ਹੁੰਦਾ ਆਪਣਾ ਪਰਸ ਫੰਕਸ਼ਨ ਤੋਂ ਭੁੱਲਿਆ ਕੀ ਕਹਿੰਦੇ ਜਾਣਾ ਹੁੰਦਾ ਨਾ ਜਲਦੀ।
ਸਾਨੂੰ ਪਤਾ ਹੈ ਕਿ ਤੂੰ ਹੈ ਹੀ ਭੁਲੱਕੜ ਆ, ਕਿ ਤੈਨੂੰ ਤੈਨੂੰ ਪਤਾ ਹੀ ਲੱਗਦਾ ਕਿ ਤੇਰਾ ਸਮਾਨ ਕਿੱਥੇ ਪਿਆ ਰਹਿੰਦਾ, ਬੈੱਡਾਂ 'ਤੇ ਪਿਆ ਰਹਿੰਦਾ ਹੈ ਕਿ ਜਾਂ ਫਿਰ ਕੱਪੜੇ ਸੁਕਾਉਣ ਵਾਲੀਆਂ ਤਾਰਾਂ 'ਤੇ ਪਿਆ ਰਹਿੰਦਾ, ਕਿਉਂਕਿ ਉਹ ਗੱਲ ਕਹਿੰਦਿਆਂ ਨੂੰ ਸਾਨੂੰ ਵੀ ਸ਼ਰਮ ਲੱਗਦੀ ਆ, ਸਮਝਣ ਵਾਲੇ ਸਮਝ ਗਏ, ਠੀਕ ਆ ਨਾ। ਉਹ ਸਾਨੂੰ ਪਤਾ ਹੈ ਕਿ ਤੇਰਾ ਦਿਮਾਗ ਹੀ ਇਵੇਂ ਦਾ ਹੈ। ਤੇ ਬੰਦਾ ਪੁੱਛੇ ਕਿ ਤੁਸੀਂ ਆਪਣੇ ਕੰਮਾਂ ਵੱਲ ਵੀ ਧਿਆਨ ਦੇ ਦਿਆ ਕਰੋ ਥੋੜ੍ਹਾ ਬਹੁਤਾ। ਬਾਕੀ ਜੋ ਗੱਲ ਹੋ ਗਈ ਸੋ ਹੋ ਗਈ, ਹੁਣ ਇੱਕੇ ਗੱਲ ਨੂੰ ਇਹਨਾਂ ਨੇ ਬਾਰ-ਬਾਰ ਕਹੀ ਜਾਣਾ, ਕਹੀ ਜਾਣਾ, ਮੇਰਾ ਸਮਾਨ ਮਿਲ ਗਿਆ, ਸਮਾਨ ਮਿਲ ਗਿਆ। ਤੈਨੂੰ ਪਤਾ ਹੀ ਸੀ ਕਿ ਮਿਲ ਹੀ ਜਾਣਾ ਹੈ। ਤੇ ਐਵੇਂ ਹੁਣ ਨਾ ਨਾਟਕ ਜਿਹਾ ਨਾ ਕਰੋ, ਚੁੱਪ ਕਰਕੇ ਤੇ ਆਪਣੇ ਘਰੇ ਜਾਓ। ਵਿਹਲੀਆਂ ਨੂੰ ਕੋਈ ਕੰਮ ਹੀ ਨਹੀਂ ਹੈਗਾ।
ਇਹ ਚੀਜ਼ ਬਹੁਤ ਇੰਪੋਰਟੈਂਟ ਸੀ।
ਜ਼ਰੂਰੀ ਹੈ, ਹਾਂਜੀ ਹਾਂਜੀ।
ਮੈਂ ਬਹੁਤ ਭੁਲੱਕੜ ਆ ਯਾਰ, ਹਾਏ ਪਰਸ ਹੀ ਨਹੀਂ।
ਕੋਈ ਨਾ ਦੀਦੀ, ਮਿਲ ਗਿਆ ਹੋਣਾ।
ਚਲੋ ਹੁਣ ਤੁਸੀਂ ਸੀਗੇ, ਤੁਸੀਂ ਦੇਤਾ, ਅਗਲੀ ਵਾਰੀ ਮੈਨੂੰ।
ਮੈंने ਤੁਹਾਨੂੰ ਜਸਟ ਦੇਖੋ WhatsApp ਤੇ ਜਦੀ ਮੈਸੇਜ ਕੀਤਾ, ਮੈਂ ਕਿਹਾ ਦੀਦੀ ਆਪ ਦਾ ਪਰਸ ਰਹਿ ਗਿਆ, ਉਰੇ ਆ ਦੇਖੋ, ਆਪ ਦਾ ਪਰਸ ਹੈ।
ਹਾਂ, ਮੈਂ ਮੈਨੂੰ ਜਦੋਂ
ਬੇਵਕੂਫੇ, ਉਹ ਤਾਂ ਸਾਨੂੰ ਪਤਾ ਹੀ ਕਿ ਤੁਸੀਂ ਹੈ ਹੀ ਝੂਠੇ ਜੇ, ਇੱਕ ਨੰਬਰ ਦੇ ਜਿਹੜੇ ਤੁਸੀਂ ਵਲੌਗਰ ਜੇ ਨਾ ਹੈਗੇ ਝੂਠੇ ਜੇ। ਸਾਨੂੰ ਪਤਾ ਸੀ ਕਿ ਤੇਰਾ ਸਮਾਨ ਮਿਲ ਹੀ ਜਾਣਾ ਹੈ। ਜਦੋਂ ਉਹ ਕਹੀ ਜਾਂਦੀ ਹੈ ਕਿ ਆਵੇ ਦੀਦੀ ਮੈਂ ਤੁਹਾਨੂੰ ਮੈਸੇਜ ਕੀਤਾ, ਤੂੰ ਮੈਸੇਜ ਵੀ ਸੀਨ ਕੀਤਾ, ਤੂੰ ਮੈਸੇਜ ਵੀ ਦੇਖੇ, ਤੈਨੂੰ ਉਹਨੇ ਕਹਿ ਕਹਿ ਵੀ ਦਿੱਤਾ ਵਾ ਕਿ ਤੇਰਾ ਸਮਾਨ ਇੱਥੇ ਪਿਆ ਹੈ, ਤੁਸੀਂ ਭੁੱਲ ਗਏ ਹੋ, ਤੇ ਫਿਰ ਤੈਨੂੰ ਇੰਨੀ ਕੀ ਅੱਗ ਲੱਗੀ ਸੀ ਕਿ ਤੂੰ ਅੱਧੀ ਰਾਤ ਆਈ, ਉਹ ਵੀ ਮਤਲਬ ਰਸਤੇ ਵਿੱਚ ਵਲੌਗ ਬਣਾਉਣਾ ਦੱਸਣਾ। ਇੱਦਾਂ ਦਾ ਇਹਦਾ ਫੇਸ ਸੀ ਨਾ, ਇੱਦਾਂ ਬੋਲਦੀ ਸੀ ਕਿ ਪਤਾ ਨਹੀਂ ਕੀ ਹੋ ਜਾਣਾ ਹੈ।
ਕਿ ਕਿੱਡਾ ਕੁ ਵੱਡਾ ਨੁਕਸਾਨ ਹੋ ਜਾਣਾ ਹੈ ਜਦੋਂ ਉਹਨੇ ਤੈਨੂੰ ਕਹਿ ਹੀ ਦਿੱਤਾ ਕਿ ਅਸੀਂ ਤੁਹਾਨੂੰ ਮੈਸੇਜ ਕਰਤਾ, ਤੂੰ ਸੀਨ ਵੀ ਕਰਤੇ, ਡਰਾਮੇ ਕਰਦੇ।
ਲੋਕ ਨੇ ਅੱਜ ਕੱਲ ਦੇ ਜ਼ਮਾਨੇ 'ਚ ਵੀ ਇਨਸਾਨੀਅਤ ਹੈਗੀ ਆ। ਤੇ ਇਹਨਾਂ ਦਾ ਚੈਨਲ ਆ ਗਾਇਜ਼ ਜੋਤੀ ਸੱਤ ਸੌ ਛਿਆਸੀ, ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਭੈਣ ਨੂੰ। ਮਤਲਬ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਨੇ ਨਾ, ਉਹ ਬਹੁਤ ਅੱਗੇ ਤੱਕ ਜਾਂਦੇ ਨੇ। ਨੀਅਤ ਨੀਅਤ ਜਿਨ੍ਹਾਂ ਦੀ ਸਾਫ਼ ਹੁੰਦੀ ਹੈ ਨਾ, ਦਿਲ 'ਚ ਮੈਲ ਨਹੀਂ ਹੁੰਦੀ, ਉਹ ਬਹੁਤ ਅੱਗੇ ਤੱਕ ਜਾਂਦੇ ਨੇ। ਭੋਲੇਨਾਥ ਜੀ ਤੁਹਾਨੂੰ ਬਹੁਤ ਤਰੱਕੀਆਂ ਦੇਣ ਖੂਬ।
ਜਿਹੜੀ ਕਮਲ ਪਟਿਆਲਾ ਨਾ ਕਿੰਨੀ ਜ਼ਿਆਦਾ ਮਤਲਬੀ ਆ, ਤੁਸੀਂ ਦੇਖ ਹੀ ਸਕਦੇ ਹੋ। ਇਹ ਇਹੀ ਜੋਤੀ ਆ ਜਿਹਦੀ ਮਤਲਬ ਪ੍ਰਮੋਸ਼ਨ ਕਰ ਰਹੀ ਆ ਕਿ ਇਹਦੀ ਆਈਡੀ ਨੂੰ ਇਦਾਂ ਕਰ ਲਿਓ, ਫੋਲੋ ਕਰ ਲਿਓ, ਜੋ ਵੀ ਕਰ ਲਿਓ। ਤੇ ਇਹ ਸਾਰਾ ਵਲੌਗ ਜਾ ਕੇ ਦੇਖ ਲਿਓ। ਇਹੀ ਜੋ- ਜਿਹੜੀ ਜੋਤੀ ਹੈ, ਇਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਸੀ ਗੁਲਦਸਤੇ ਲੈ ਕੇ, ਤੇ ਉਦੋਂ ਦੇ ਇਹਦੇ ਉਹਦੇ ਵੱਲ ਦੇਖਿਆ ਤੱਕ ਨਹੀਂ, ਇੱਕ ਵਾਰੀ ਨਹੀਂ ਕਿਹਾ ਕਿ ਇਸ ਨੂੰ ਸਪੋਰਟ ਕਰੋ ਜਾਂ ਇਹਦੇ ਚੈਨਲ ਤੇ ਜਾਓ। ਤੇ ਹੁਣ ਇਹਨੂੰ ਆਪਣਾ ਸਮਾਨ ਮਿਲ ਗਿਆ ਹੈ ਤੇ ਸਿਰਫ ਇੱਕ ਮਤਲਬ ਹੀ ਆ, ਆਪਣਾ ਮਤਲਬ ਕੱਢਿਆ ਨਹੀਂ ਤੇ ਅਗਲੇ ਦੀ ਹੁਣ ਆਈਡੀ ਦੀ ਪ੍ਰਮੋਸ਼ਨ ਕਰਨ ਲੱਗ ਪਈ ਆ। ਇੱਥੋਂ ਪਤਾ ਲੱਗਦਾ ਹੈ ਕਿ ਇਹ ਸਾਰੇ ਨਾਟਕ ਕਰਦੇ ਆ, ਡਰਾਮੇਬਾਜ਼ ਆ ਇੱਕ ਨੰਬਰ ਦੇ ਸਾਰੇ।
ਹਾਂਜੀ, ਤੁਸੀਂ ਬਹੁਤ ਅੱਗੇ ਤੱਕ ਜਾਓਗੇ, ਠੀਕ ਹੈ? ਆਪਣੀ ਫੈਮਿਲੀ ਨੂੰ ਫਸਟ ਰੱਖਣਾ, ਸੋਸ਼ਲ ਮੀਡੀਆ ਬਾਅਦ ਚੋਂ, ਸਭ ਤੋਂ ਪਹਿਲਾਂ ਆਪਣੀ ਫੈਮਿਲੀ, ਠੀਕ ਹੈ? ਤੇ ਮਿਹਨਤ ਕਰਦੇ ਰਹੋ, ਖੂਬ ਅੱਗੇ ਤੱਕ ਜਾਓਗੇ। ਗਾਇਸ, ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
अरे अरे वाह, लेकिन ऐसा कैसे हो सकता है?
ਲੈ ਦੱਸ, ਆਹ ਗੱਲ ਤੇਰੇ ਮੂੰਹੋਂ ਭੋਰਾ ਜਿੰਨੀ ਵੀ ਨਹੀਂ ਫੱਬੀ ਕਿ ਆਪਾਂ ਆਪਣੀ ਫੈਮਿਲੀ ਨੂੰ ਪਹਿਲ ਪਹਿਲ ਦੇਣੀ ਆ, ਆਪਾਂ ਆਪਣੀ ਫੈਮਿਲੀ ਨੂੰ ਅੱਗੇ ਰੱਖਣਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹ ਕੌਣ ਦੱਸ ਰਹੀ ਆ? ਇਹ ਕੌਣ ਸਮਝਾ ਰਹੀ ਆ ਜਿਹਨੂੰ ਖੁਦ ਨੂੰ ਨਹੀਂ ਅਕਲ ਹੈਗੀ? ਤੂੰ ਕੀ ਆਪਣੀ ਫੈਮਿਲੀ ਨੂੰ ਅੱਗੇ ਰੱਖਦੀ ਆ? ਤੂੰ ਤਾਂ ਸਾਰਾ ਦਿਨ ਅੱਗੇ ਵਲੋਗਾਂ ਨੂੰ ਰੱਖਦੀ ਆ। ਘਰ ਦੇ ਵਿੱਚ ਤੇਰੇ ਗੋਡੇ ਗੋਡੇ ਖਲਾਰਾ ਹੁੰਦਾ ਹੈ, ਸਫਾਈ ਤੂੰ ਘਰ ਦੀ ਵੈਸੇ ਨਹੀਂ ਕਰਦੀ, ਓਵਰ ਐਕਟਿੰਗ ਤੂੰ ਕਰਦੀ ਆ, ਫੁਕਰੀ ਆ ਇੱਕ ਨੰਬਰ ਦੀ। ਇੰਨਾ ਜ਼ਿਆਦਾ ਬੋਲਦੀ, ਇੰਨਾ ਜ਼ਿਆਦਾ ਬੋਲਦੀ, ਗਾਲਾਂ ਲੈ ਕੇ ਤੂੰ ਇੱਥੋਂ ਤੱਕ ਆ ਗਈ ਆ, ਤੇ ਕੀ ਇੱਥੇ ਤੂੰ ਨਸੀਹਤ ਦੇਣ ਦੀ ਅਗਲੇ ਨੂੰ? ਪਹਿਲਾਂ ਆਪਣੇ ਵੱਲ ਵੀ ਦੇਖ ਲਾ।
तुम्हारा मुंह बिल्कुल नहीं पसंद आया आज तू।
ਬਸ ਕਰ ਜੋ ਵੇ ਢੋਲ ਵਾਲਿਓ। ਉਹ ਕਿਰਨ ਬਠਿੰਡਾ ਦੇ ਵਾਲ ਖਿਲਰੀ ਜਾਂਦੇ ਆ ਤੇ ਇਹ ਉੱਤੇ ਫੁਲਕਾਰੀ ਲੈ ਕੇ ਉਹਨੂੰ ਇਦਾਂ ਲੈ ਕੇ ਜਾਂਦੇ ਆ ਕਿ ਜਿਵੇਂ ਉਹ ਬੜੀ ਸੱਜਰੀ ਵਿਆਹੀ ਹੋ, ਜਿਵੇਂ ਹੁੰਦੀਆਂ ਨੀ ਕੁੜੀਆਂ ਨੂੰ ਲੈ ਕੇ ਜਾਂਦੇ ਆ ਕਿ ਇਹਨਾਂ ਦਾ ਅੱਜ ਵਿਆਹ ਰੱਖਿਆ ਹੁੰਦਾ ਹੈ, ਉਸ ਤਰ੍ਹਾਂ ਉਹਨੂੰ ਐਵੇਂ ਲੈ ਕੇ ਜਾਂਦੇ ਆ ਕਿ ਬੰਦਾ ਪੁੱਛੇ ਕਿ ਉਹਨੇ ਪੰਜਾਬ ਨੂੰ ਕੀ ਦੇਣਾ, ਕੀ ਤੁਹਾਨੂੰ ਟਰੋਫੀਆਂ ਲਿਆ ਕੇ ਦਿੱਤੀਆਂ ਹੈ, ਕੀ ਮੈਡਲ ਲਿਆ ਕੇ ਦਿੱਤੇ ਆ ਕਿ ਜਿਹੜੇ ਤੁਸੀਂ ਉਹਦੀ ਇੰਨਾ ਜ਼ਿਆਦਾ ਸਵਾਗਤ ਕਰ ਰਹੇ ਹੋ? ਕੀ ਐਕਟਰ ਆ, ਕੋਈ ਖਿਡਾਰੀ ਆ? ਕੋਈ ਦੇਣੀ ਕੋਈ ਚੰਗੀ ਸਿੱਖਿਆ ਦਿਆ ਕਰੋ ਕਿ ਵਧੀਆ ਨੂੰ ਲੈ ਕੇ ਆਇਆ ਕਰੋ ਇੱਥੇ ਚੀਫ ਗੈਸਟ ਬਣਾ ਕੇ। ਕਿੰਨਾਂ ਨੂੰ ਲੈ ਕੇ ਆ ਜਾਂਦੇ ਤੁਸੀਂ ਵਲੋਗਰਾਂ ਨੂੰ? ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।